ਬੱਲੇ ਜੱਟਾ ਬੱਲੇ, ਕੱਲ੍ਹ ਕੌਡੀ ਨਹੀਂ ਸੀ ਪੱਲੇ, ਅੱਜ ਤੇਰੇ ਨਾਂ ਦਾ ਸਿੱਕਾ ਸਾਰੇ ਦੇਸ਼ ਵਿੱਚ ਚੱਲੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Preet Sekhon 7 Seas Immigration ਤੋਂ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਇਹ ਤੁਹਾਡੇ ਨਾਂ ਦਾ ਸਿੱਕਾ ਇਸ ਲਈ ਚੱਲਿਆ ਕਿਉਂਕਿ ਸਾਡੇ ਦਾਦੇ ਪੜਦਾਦਿਆਂ ਨੇ ਮਿਹਨਤਾਂ ਕੀਤੀਆਂ ਹਰੀ ਕ੍ਰਾਂਤੀ ਦੇ ਵੇਲੇ। ਜਦੋਂ ਆਪਾਂ ਮਿਹਨਤ ਤੇ ਮੁਕੱਦਰ ਨੂੰ ਆਪਾਂ ਮੈਚ ਕਰਦੇ ਹਾਂ, ਆਪਾਂ ਇਹ ਕਹਿੰਦੇ ਆ ਕਿ ਇਹ ਮੁਕੱਦਰ ਬਹੁਤ ਵੱਡੀ ਚੀਜ਼ ਆ। ਹਾਂਜੀ ਦੋਸਤੋ, ਮੁਕੱਦਰ ਬਹੁਤ ਵੱਡੀ ਚੀਜ਼ ਆ। ਜੋ ਪਰਮਾਤਮਾ ਨੇ ਲਿਖਿਆ ਉਹ ਹੋਣਾ ਵਾ, ਹੋ ਕੇ ਰਹਿਣਾ ਵਾ, ਪਰ ਮਿਹਨਤ ਵੀ 5% ਬਹੁਤ ਵੱਡੀ ਹੁੰਦੀ ਹੈ। ਇਹਦੇ ਵਿੱਚ ਜੇ ਆਪਾਂ 100% ਨੂੰ ਲਾਈਏ ਤਾਂ 95% ਮੁਕੱਦਰ ਮੈਂ ਆਪਣੇ ਅਕੋਰਡਿੰਗ ਦੇਖਦਾ ਤੇ 5% ਮਿਹਨਤ ਦੇਖਦਾ। ਪਰ ਜੇ 5% ਮਿਹਨਤ ਨਹੀਂ ਨਾ ਹੋਊਗੀ ਤਾਂ ਮੁਕੱਦਰ ਵੀ ਕੋਈ ਕੰਮ ਨਹੀਂ ਕਰਨ ਲੱਗੇ। ਜੇ ਮਿਹਨਤ ਕਰਦੇ ਆ ਤਾਂ ਹੀ ਮੁਕੱਦਰ ਆਪਣਾ ਕੰਮ ਦਿਖਾਉਂਦੇ ਆ। ਜੇ ਤੁਹਾਡੇ ਮੁਕੱਦਰ ਵੀ ਬਹੁਤ ਸੋਹਣੇ ਨੇ, ਪਰ ਜੇ ਤੁਸੀਂ ਮਿਹਨਤ ਨਹੀਂ ਕਰਦੇ ਤਾਂ ਮੁਕੱਦਰ ਵੀ ਬੈਠਿਆਂ ਨੂੰ ਕੁਝ ਨਹੀਂ ਦਿੰਦੇ। ਹੁਣ ਕਈ 7 ਸੀ ਦੇ ਵਿੱਚ ਵੀਜ਼ਾ ਅਪਲਾਈ ਕਰਕੇ ਸੈੱਟ ਹੋਣ ਲਈ ਜਾਂਦੇ ਆ, ਪਰ 7 ਸੀ ਦੇ ਵਿੱਚ ਮੈਂ Preet Sekhon ਹਮੇਸ਼ਾ ਇਹੀ ਚਾਹੁੰਦਾ ਕਿ ਜਿਹੜੇ ਮੇਰੇ ਕੋਲੇ ਆਉਂਦੇ ਆ, ਮੈਂ ਉਹਨਾਂ ਨੂੰ ਕਾਉਂਸਲਿੰਗ 'ਚ ਇਹੀ ਸਮਝਾਉਂਦਾ, ਕੋਈ ਨਾ ਕੋਈ ਕੰਮ ਸਿੱਖ ਲਓ। ਕੰਮ ਸਿੱਖਣ ਨਾਲ ਕੀ ਹੁੰਦਾ, ਜਦੋਂ ਤੁਸੀਂ ਉੱਥੇ ਜਾਂਦੇ ਹੋ, ਉੱਥੇ ਤੁਹਾਨੂੰ ਵਿਹਲੇ ਬਿਠਾ ਕੇ ਜਾਂ ਕੁਰਸੀ ਤੇ ਬਿਠਾ ਕੇ ਤੁਹਾਨੂੰ ਕਿਸੇ ਨੇ ਕੰਮ ਨਹੀਂ ਦੇਣਾ, ਪੈਸੇ ਨਹੀਂ ਦੇਣੇ। ਤੁਸੀਂ ਉੱਥੇ ਵਾਈਟ ਕਾਲਰ ਲਈ ਨਹੀਂ ਜਾ ਰਹੇ। ਜਦੋਂ ਇੱਕ ਕੰਟਰੀ ਦੇ ਵਿੱਚ ਲੈਂਗੁਏਜ ਫਰਕ ਆ, ਕਲਚਰ ਫਰਕ ਆ, ਕੰਮ ਕਰਨ ਦਾ ਤਰੀਕਾ ਫਰਕ ਆ, ਤੁਹਾਨੂੰ 6 ਮਹੀਨੇ ਉਹ ਚੀਜ਼ ਨੂੰ ਸਮਝਣ ਨੂੰ ਲੱਗਣੇ ਆ। ਬਾਹਰ ਜਾ ਕੇ ਤੁਸੀਂ ਆਪਣੀਆਂ ਅੱਖਾਂ, ਕੰਨ ਤੇ ਮੂੰਹ ਬੰਦ ਰੱਖਿਆ ਕਰੋ, ਆਪਣੀ ਸੋਚ ਵੱਡੀ ਰੱਖਿਆ ਕਰੋ, ਕਿਉਂਕਿ ਸੋਚ ਦੇ ਨਾਲ ਜਿਹੜਾ ਮਹਾਰਾਜ ਨੇ ਤੁਹਾਨੂੰ 3 ਇੰਚ ਦਾ ਦਿਮਾਗ ਦਿੱਤਾ ਨਾ, ਉਹ ਤੁਹਾਨੂੰ ਉੱਥੇ ਰਹਿ ਕੇ ਸਮਝ ਆਉਂਦਾ, ਫਿਰ ਤੁਸੀਂ ਕੰਮ ਕਰਦੇ ਹੋ। ਜਦੋਂ ਤੁਹਾਨੂੰ ਇੱਧਰਲੇ ਉੱਧਰ ਦੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ, ਤੁਸੀਂ ਆਪਣੀ ਮੰਜ਼ਿਲ ਤੋਂ ਥੱਲੇ ਡਿੱਗ ਪੈਂਦੇ ਹੋ। ਇਹਦੇ ਵਿੱਚ ਮੈਨੂੰ ਇੱਕ ਗੱਲ ਯਾਦ ਆ ਗਈ ਕਿ ਇੱਕ ਟੀਮ ਹੁੰਦੀ ਆ ਦਰਖਤ ਤੇ ਚੜ੍ਹਨ ਲਈ, ਤਿੰਨ ਬੰਦੇ ਆਪਸ ਦੇ ਵਿੱਚ ਸ਼ਰਤ ਲਾ ਲੈਂਦੇ ਆ ਵੀ ਆਪਾਂ ਉਹ ਜਿਹੜਾ ਦਰਖਤ ਆ ਉਹਦੇ ਕਿਨਾਰੇ ਤੇ ਚੜ੍ਹਨਾ, ਜਿਹੜਾ ਪਹਿਲਾਂ ਚੜ੍ਹ ਗਿਆ ਉਹ ਜਿੱਤ ਗਿਆ। ਤਿੰਨੇ ਜਣੇ ਲੱਗ ਜਾਂਦੇ ਆ ਚੜ੍ਹਨ ਲਈ, ਥੱਲੇ 10-15 ਜਣੇ ਭੀੜ ਇਕੱਠੀ ਹੋ ਜਾਂਦੀ ਹੈ ਵੀ ਇਹ ਕੀ ਕਰੀ ਕੀ ਜਾਂਦੇ ਆ। ਉਹ ਜਦੋਂ ਚੜ੍ਹਦੇ ਹੁੰਦੇ ਆ, ਤਿੰਨਾਂ ਜਣਿਆਂ ਨੂੰ ਉਹ ਥੱਲੇ ਪਿੱਛੇ ਗਏ ਜਾਣਾ ਤੋਂ ਨਹੀਂ ਚੜ੍ਹਿਆ ਜਾਣਾ, ਬਹੁਤ ਉੱਪਰ ਆ, ਬਹੁਤ ਉੱਪਰ ਆ, ਬਹੁਤ ਉੱਪਰ ਆ। ਐਦਾਂ ਕਰਦੇ ਪਹਿਲਾਂ ਇੱਕ ਜਣਾ ਡਿੱਗਦਾ, ਫਿਰ ਦੂਜਾ ਜਣਾ ਡਿੱਗਦਾ, ਜਿਹੜਾ ਤੀਜਾ ਜਣਾ ਸੀ ਉਹ ਐਂਡ ਤੇ ਪਹੁੰਚ ਜਾਂਦਾ। ਜਦੋਂ ਪਹੁੰਚ ਜਾਂਦਾ ਤੇ ਉੱਥੇ ਆਪਣਾ ਝੰਡਾ ਗੱਡ ਦਿੰਦਾ। ਜਦੋਂ ਥੱਲੇ ਆਉਂਦਾ, ਸਾਰੇ ਪੁੱਛਦੇ ਆ ਕਿ ਵੀ ਕੀ ਵੀ ਬਣਿਆ, ਤੂੰ ਕਿਵੇਂ ਪਹੁੰਚ ਗਿਆ, ਇੰਨਾ ਔਖਾ ਸੀ? ਉਹ ਕਹਿੰਦਾ, ਸਮਝ ਲੱਗੀ, ਉਹ ਕਹਿੰਦਾ ਮੈਨੂੰ ਸੁਣਦਾ ਹੀ ਨਹੀਂ। ਜਦੋਂ ਥੱਲੇ ਬੈਠੇ ਉਹਨੂੰ ਡੀਮੋਟੀਵੇਟ ਸਾਰਿਆਂ ਨੂੰ ਕਰੀ ਜਾਂਦੇ ਸੀ, ਦੋ ਬੰਦਿਆਂ ਨੇ ਉਹਦੀ ਗੱਲ ਸੁਣ ਲਈ, ਉਹ ਡੀਮੋਟੀਵੇਟ ਹੋ ਕੇ ਡਿੱਗ ਪਏ, ਪਰ ਜਿਹੜਾ ਤੀਜਾ ਸੀ ਉਹਨੂੰ ਸੁਣਿਆ ਹੀ ਨਹੀਂ, ਉਹਨੇ ਕੰਨ ਬੰਦ ਸੀ, ਉਹ ਆਪਣੀ ਮੰਜ਼ਿਲ ਤੇ ਪਹੁੰਚ ਗਿਆ ਤੇ ਉਹਨੇ ਝੰਡਾ ਗੱਡਤਾ। ਸੋ ਜਦੋਂ ਤੁਸੀਂ ਬਾਹਰ ਜਾਂਦੇ ਹੋ, ਆਪਣੀ ਕੰਟਰੀ ਤੋਂ ਬਾਹਰ ਜਾਣਾ, ਇੱਕ ਨਵੀਂ ਦੁਨੀਆ, ਆਪਣੇ ਮਾਪਿਓ ਦੇ ਬਾਹਰ ਹੋ ਕੇ, ਕਿਉਂਕਿ ਤੁਸੀਂ ਇੱਥੇ ਤਾਂ ਜਦੋਂ ਤੁਸੀਂ ਹੁੰਦੇ ਹੋ, ਤੁਹਾਡਾ ਕੋਈ ਵੱਡਾ ਭਰਾ, ਤੁਹਾਡੇ ਮਾਂ ਪਿਓ ਤੁਹਾਡੀ ਉਂਗਲ ਫੜ ਕੇ ਤੁਹਾਨੂੰ ਚਲਾਉਂਦੇ ਆ, ਤੁਹਾਨੂੰ ਸਮਝਾਉਂਦੇ ਆ। ਪਰ ਜਦੋਂ ਤੁਸੀਂ ਬਾਹਰਲੇ ਮੁਲਕ ਜਾਂਦੇ ਹੋ, ਤੁਹਾਡੇ ਮਾਂ ਪਿਓ ਵੀ ਤੁਹਾਨੂੰ ਤੁਹਾਡੇ ਮੂੰਹੋਂ ਬੋਲੀ ਹੋਈ ਗੱਲਾਂ ਤੇ ਯਕੀਨ ਕਰਦੇ ਆ। ਚਾਹੇ ਤੁਸੀਂ ਉਹਨਾਂ ਨੂੰ ਸੱਚ ਦੱਸੋ, ਚਾਹੇ ਝੂਠ ਦੱਸੋ, ਉਹਨਾਂ ਨੇ ਉਸ ਗੱਲ ਤੇ ਯਕੀਨ ਕਰ ਲੈਣਾ। ਕਿਉਂ? ਉਹਨਾਂ ਨੇ ਆਪ ਉਹ ਐਕਸਪੀਰੀਅੰਸ ਨਹੀਂ ਲਿਆ ਹੁੰਦਾ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਬਾਹਰ ਜਾ ਕੇ ਆਪਣੀਆਂ ਤਿੰਨ ਚੀਜ਼ਾਂ ਧਿਆਨ ਰੱਖੋ ਆ, ਕੰਨ, ਅੱਖਾਂ ਤੇ ਮੂੰਹ ਬੰਦ ਰੱਖੋ, ਕੰਮ ਵੱਲ ਧਿਆਨ ਰੱਖੋ, ਤੁਸੀਂ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਓਗੇ। ਮਿਹਨਤ ਵੀ ਉੱਥੇ ਜਿਹੜੀ ਕੰਮ ਕਰਦੀ ਆ, ਮੁਕੱਦਰ ਵੀ ਉੱਥੇ ਕੰਮ ਕਰਦੇ ਆ। ਜਦੋਂ ਦੋਨੇ ਰਲਦੇ ਆ, ਫੇਰ ਹੀ ਇੱਕ ਮਿਸਟਰੀ ਬਣਦੀ ਆ, ਫੇਰ ਹੀ ਬੰਦਾ ਕਹਿੰਦਾ ਕਿ ਹਾਂਜੀ, ਪੰਜਾਬੀ ਆ ਗਏ ਓਏ।
ਓ ਪੰਜਾਬੀ ਆ ਗਏ।
ਇਹ ਦਿਲਜੀਤ ਦੇ ਵੀ ਬਹੁਤ ਵੱਡੀ ਗੱਲ ਆ ਕਿ ਉਹਨੇ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਲੁਧਿਆਣੇ ਤੋਂ ਸ਼ੁਰੂ ਕੀਤਾ, ਇੱਥੇ ਉਹਨੇ ਕੀਰਤਨ ਸਿੱਖਿਆ, ਅੱਗੇ ਗਿਆ, ਹੌਲੀ ਹੌਲੀ ਉਹਨੂੰ ਵੀ ਕ੍ਰਿਟੀਸਾਈਜ਼ ਕਰਨ ਵਾਲੇ ਬਹੁਤ ਸੀ। ਜਿਹੜੇ ਉਹਨੂੰ ਕ੍ਰਿਟੀਸਾਈਜ਼ ਕਰਦੇ ਸੀ, ਅੱਜ ਉਹਦੇ ਪੱਖ 'ਚ ਬੋਲਦੇ ਆ, ਕਿਉਂਕਿ ਜਿਹੜਾ ਉਹਨੇ ਮੁਕਾਮ ਹਾਸਲ ਕਰ ਲਿਆ, ਉਹ ਸ਼ਾਇਦ ਕੋਈ ਵੀ ਨਹੀਂ ਕਰ ਸਕਿਆ। ਤਾਂ ਹੀ ਤਾਂ ਅੱਜ ਦੇ ਟਾਈਮ ਦੇ ਵਿੱਚ ਉਹਦੀ ਜਿਹੜੀਆਂ ਫਿਲਮਾਂ ਵੀ ਬੈਨ ਕਰਦੇ ਆ। ਕਿਉਂ? ਉਹਦੇ ਪ੍ਰਸ਼ੰਸਕ ਵੀ ਬਹੁਤ ਨੇ ਤੇ ਉਸ ਲੈਵਲ ਤੇ ਬੈਠੇ ਉਹਦੀ ਲੱਤਾਂ ਖਿੱਚਣ ਵਾਲੇ ਵੀ ਬਹੁਤ ਨੇ। ਜਿਹੜੀ ਐਕਟਰੈਸ ਨੇ ਉਹਦੇ ਵਿੱਚ ਐਕਟਿੰਗ ਕੀਤੀ, ਉਹ ਤਾਂ ਆਪਣੇ ਪੈਸੇ ਲੈ ਕੇ ਆਪਣੀ ਕੰਟਰੀ 'ਚ ਬੈਠੀ ਹੈ, ਤੇ ਜਿਹੜੇ ਪ੍ਰੋਡਿਊਸਰ ਨੇ, ਜਿਹੜੇ ਡਾਇਰੈਕਟਰ ਨੇ, ਜਿਹੜੀ ਸਾਰੀ ਟੀਮ ਨੇ ਕੰਮ ਕੀਤਾ, ਮਿਹਨਤ ਕੀਤੀ, ਦਿਲਜੀਤ ਜਿਹੜਾ ਪੰਜਾਬ ਦਾ ਹੈਗਾ, ਇੰਡੀਆ ਦਾ ਹੈਗਾ, ਉਹਨਾਂ ਨੂੰ ਉਹ ਚੀਜ਼ ਦਾ ਰੈਵਨਿਊ ਮਿਲਣਾ ਸੀ, ਉਹ ਅੱਜ ਐਵੇਂ ਬੈਠੇ ਆ, ਸਿਰਫ ਆਪਣੇ ਦੇਸ਼ ਵਿੱਚ ਆਪਣੀ ਫਿਲਮ ਰਿਲੀਜ਼ ਕਰਨ ਨੂੰ ਬੈਠੇ। ਸੋ ਆਪਾਂ ਨੂੰ ਵੀ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ, ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਜ਼ਰੂਰ ਕਹਿਣਾ ਚਾਹੀਦਾ। ਸਾਨੂੰ ਸਾਡਾ ਦੇਸ਼ ਸਭ ਤੋਂ ਪਹਿਲਾਂ ਵਾ, ਪਰ ਆਪਾਂ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਜਿਹੜੇ ਸਾਡੇ ਦੇਸ਼ ਦੇ ਵਾਸੀ ਆ, ਉਹਨਾਂ ਨੇ ਪਹਿਲਾਂ ਬਣਾਈ ਹੋਈ ਫਿਲਮ, ਜਿਹੜੀ ਲੜਾਈ ਤੋਂ ਪਹਿਲਾਂ ਦੀ ਬਣਾਈ ਹੋਈ ਫਿਲਮ, ਤੇ ਉਹ ਅੱਜ ਚੱਲ ਰਹੀ ਹੈ, ਤੇ ਆਪਾਂ ਨੂੰ ਉਹਨੂੰ ਸਪੋਰਟ ਕਰਨਾ ਚਾਹੀਦਾ ਜੇ ਪਹਿਲਾਂ ਬਣੀ ਹੋਈ ਹੈ। ਠੀਕ ਹੈ, ਕੋਈ ਵੀ ਬੰਦਾ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਮੋਟੀਵੇਟ ਕਰਨ ਵਾਲੇ ਵੀ ਮਿਲਣਗੇ, ਡੀਮੋਟੀਵੇਟ ਵੀ। ਚੂਜ਼ ਤੁਸੀਂ ਕਰਨੇ ਆ। ਮਿਹਨਤ ਤੇ ਮੁਕੱਦਰ ਨੂੰ ਰਲਾ ਲਓ ਤੇ ਆਪਣੀ ਜ਼ਿੰਦਗੀ ਵਧੀਆ ਬਣਾ ਲਓ। ਕਿਸੇ ਦੇ ਕਹਿਣ ਤੇ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਇਸ ਟਾਈਮ ਦਿਲਜੀਤ ਕਿਸੇ ਦੀ ਨਹੀਂ ਸੁਣਦਾ, ਨਾ ਉਹਦਾ ਕੋਈ ਇਸ ਟਾਈਮ ਕਮੈਂਟ ਆਇਆ। ਕਿਉਂ? ਉਹਦੀ ਮੰਜ਼ਿਲ ਕਿਤੇ ਹੋਰ ਆ, ਉਹਨੂੰ ਪਤਾ ਮੈਂ ਕਿੱਥੇ ਪਹੁੰਚਣਾ ਤੇ ਮੈਂ ਕਿੰਨਾ ਕੁਝ ਸੁਣਿਆ ਤੇ ਅੱਜ ਮੈਂ ਕਿੱਥੇ ਪਹੁੰਚ ਗਿਆ। ਉਹ ਬੈਸਟ ਐਗਜ਼ਾਮਪਲ ਆ ਆਪਣੇ ਪੰਜਾਬੀ ਹੋਣ ਦਾ। ਆਪਾਂ ਨੂੰ ਕੁਝ ਸਿੱਖਣਾ ਚਾਹੀਦਾ, ਮੋਟੀਵੇਟ ਜਿਹੜੇ ਬੰਦੇ ਤੁਹਾਨੂੰ ਕਰਦੇ ਆ, ਉਹਨਾਂ ਤੋਂ ਸਿੱਖ ਲੈਣਾ ਚਾਹੀਦਾ। ਮੈਂ ਤਾਂ ਬਹੁਤ ਕੁਝ ਸਿੱਖਦਾ, ਤਾਂ ਹੀ ਤਾਂ ਕਹਿੰਦੇ ਆ ਪੰਜਾਬੀ ਆ ਗਏ ਓਏ। ਮੈਂ ਇਦਾਂ ਹੀ ਜਿਹੜੇ ਮੇਰੇ ਕੋਲ ਬੱਚੇ ਆਉਂਦੇ ਆ, ਮੈਂ ਵੀ ਉਹਨਾਂ ਨੂੰ ਚਾਹੁੰਦਾ ਕਿ ਵੀ ਉਹ ਆਪਣੀ ਲਾਈਫ ਦੇ ਵਿੱਚ ਇੰਨੇ ਕੁ ਸੋਹਣੇ ਸੈੱਟ ਹੋ ਜਾਣ, ਕੱਲ੍ਹ ਨੂੰ ਮੈਨੂੰ ਵੀ ਪ੍ਰਾਊਡ ਹੋਵੇ, ਯਾਰ ਮੈਂ ਸੈੱਟ ਕੀਤੇ ਸੀ। ਹੁਣ ਜੇ ਪਿੱਛੇ ਮੈਨੂੰ ਗੁਰਵਿੰਦਰ ਦਾ ਮੈਸੇਜ ਆਇਆ, ਮੈਂ ਉਹਨੂੰ 600 ਤੋਂ 700 ਯੂਰੋ ਤੇ ਸੈਲਰੀ ਤੇ ਭੇਜਿਆ ਸੀ। ਜਦੋਂ ਮੈਨੂੰ ਉਹਦਾ ਮੈਸੇਜ ਆਇਆ, ਭਾਜੀ ਕੱਟ ਕਟਾ ਕੇ ਪਹਿਲੀ ਸੈਲਰੀ 900 ਯੂਰੋ ਆਈ ਹੈ, ਬੜੀ ਖੁਸ਼ੀ ਹੁੰਦੀ ਹੈ। ਜਦੋਂ ਉਹ ਮੈਸੇਜ ਆਇਆ ਨਾ, ਉਹ ਮੇਰੀ ਕਮਾਈ ਤੋਂ ਬਹੁਤ ਉੱਤੇ ਸੀ। ਕਿਉਂ? ਜਦੋਂ ਤੁਸੀਂ ਇੱਕ ਮਿਹਨਤ ਕਰਦੇ ਹੋ, ਤੁਸੀਂ ਇੱਕ ਵਧੀਆ ਨੂੰ ਕਾਉਂਸਲਿੰਗ ਕਰਦੇ ਹੋ, ਉਹਨੂੰ ਚੀਜ਼ ਨੂੰ ਆਪਾਂ ਕਰਦੇ ਹਾਂ, ਐਮਬੈਸੀ ਤੱਕ ਮੈਂ ਉਹਦੇ ਪਿੱਛੇ ਐਫਰਟਸ ਕੀਤੇ, ਉਹਨੂੰ ਫਲਾਈਟ ਤੱਕ ਕੀਤੇ, ਉਸ ਤੋਂ ਬਾਅਦ ਪਿਕਅਪ ਤੱਕ ਕੀਤੇ, ਅਕਮੋਡੇਸ਼ਨ ਤੱਕ ਕੀਤੇ। ਅੱਜ ਜਦੋਂ ਉੱਥੇ ਜਾ ਕੇ ਸੈੱਟ ਹੋ ਗਿਆ ਨਾ, ਸਭ ਤੋਂ ਵੱਧ ਖੁਸ਼ੀ ਮੈਨੂੰ ਹੈ। ਸੋ ਮਿਹਨਤ ਤੇ ਮੁਕੱਦਰ ਦੋਨੇ ਰਲਾ ਲਓ ਤੇ ਆਪਣੀ ਲਾਈਫ ਨੂੰ ਵਧੀਆ ਬਣਾ ਲਓ। ਆ ਜਾਓ ਫਿਰ, ਧੰਨਵਾਦ।